ਹੋਇਆ ਸੀ ਸਰ ਮੈਂ ਬਟਾਲਾ ਜੀਪੂ ਤੱਕ ਕਨੈਕਟਰ ਆ ਬਟਾਲਾ ਜੀਪੂ ਤੱਕ ਕਨੈਕਟਰ ਆ ਸਰ ਮੈਂ ਜਲੰਧਰ ਜਾ ਰਿਹਾ ਸੀ ਬਾਹਰ ਨਿਕਲਦੀ ਗੱਡੀ ਦੇ ਵਿੱਚ ਸਵਾਰੀ ਬੈਠੀ ਆ ਲੇਡੀ ਸਵਾਰੀ ਉਹ ਮੈਨੂੰ ਆਂਦੇ ਵਿੱਚ ਚੁੰਗੀ ਜਾਏ ਉਮਰਪੁਰ ਤੇ اتار ਦਿਓ ਤੇ ਜੋ ਕਿ ਚੁੰਗੀ ਤੋਂ ਉਮਰਪੁਰ ਹਾ ਡਾਡਾ ਨਹੀਂ ਪੰਦਾ ਪਤਾ ਨਹੀਂ ਵੀ ਉਹਨਾਂ ਨੇ ਸਾਜਦ ਸਰ ਜੀ ਜਾਂ ਪਹਿਲਾਂ ਬੰਦੇ ਸੱਦੇ ਜਾਂ ਕਿਤਰਾਵਾਂ 7 8 ਜਾਣੇ ਆ ਗਏ ਸੀਗੇ ਉਹਨਾਂ ਨੇ ਮੈਨੂੰ ਨਾਲੇ ਘਟਿਆ ਨਾਲੇ ਮੇਰੀ ਪੱਗ ਲਾਈ ਆ ਜੀ ਕਾਰਨ ਕੀ ਸੀ ਕਿਉਂ ਮਤਲਬ ਇੰਨੀ ਫੂਣੀ ਚੜਪੇ ਇੱਕ ਕਸਮੀ ਹੋ ਗਈ ਸਰ ਕਾਰਨ ਕੁਛ ਨਹੀਂ ਉਹਨਾਂ ਦੇ ਕੋਲ ਆਧਾਰ ਕਾਰਡ ਹੀਗਾ ਜੋ ਗਿਆ ਨਾ ਅੱਡਾ ਬੰਦ ਕਰਨ ਆਈ ਸਵਾਰੀ ਨਹੀਂ ਲਾ ਸਕਦੇ ਨਾ ਹੀ ਬਿਨਾ ਅੱਡੇ ਤੋਂ ਲਾ ਸਕਦੇ ਨਾ ਬਿਨਾ ਅੱਡੇ ਤੇ ਚੜਾਈ ਸਕਦੇ ਨਹੀਂ ਮੇਲੇ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਜਿਹੜਾ ਹਥੋਪਾਈ ਹੋ ਰਿਆ ਉਹ ਉਹਨਾਂ ਸਰ ਫੋਨ ਕਰਕੇ ਸੱਦੇ ਸੀ ਵਿੱਚ ਨਹੀਂ ਸੀ ਨਹੀਂ ਜੀ ਜਾਂ ਫੁਹਾਰਾ ਜਾਂ ਜਮਚ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ ਕਿ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ ਤਿੰਨ ਚਾਰ ਜਣੇ ਪਹਿਲਾਂ ਆਏ ਆ ਪੰਜ ਚਾਰ ਜਣੇ ਬਾਅਦ ਚ ਆਏ ਆ ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ ਤੇ ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਪਹਿਲਾਂ ਸੱਦੇ ਜਾਂ ਕਿਦਾਂ ਵਾ ਕੀ ਕਾਰਵਾਈ ਚੁੰਮੇ ਕਾਰਵਾਈ ਸਰਪੰਨ ਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਮੇਰਾ ਕਿ ਮਸ਼ੀਨ ਬਕਸਾ ਵੀ ਜੜਾ ਵਾ ਮੁੰਡਾ ਸਰਦਾਰ ਮਨਾਲਜੀ ਪਗਵਦੀ ਉਹਨੇ ਉਹਦੇ ਕੋਲ ਆ ਜੀ ਸਰ ਆਧਾਰ ਕਾਰਡ ਲੈ ਕੇ ਕੀ ਮੁੱਦਾ ਚ ਲੈਮੀ ਆ ਆਧਾਰ ਕਾਰਡ ਜੋ ਦਵਿੰਦਰ ਸਿੰਘ ਉਹਦਾ ਨਾਮ ਜੇ ਬੈਂਕ ਚ ਲੱਗਾ ਮੁੰਡਾ ਉਹ ਉਹ ਮਲਾਜਮ ਕਿੰਦਾ ਸੀ ਉਹ ਮੈਨੂੰ ਆਂਦਾ ਹੀ ਮਲਾਜਮ ਮੈਂ ਤਾਂ ਮਲਾਜਮ ਸਮਝ ਕੇ ਤੇ ਉਹਨੇ ਮਸ਼ੀਨ ਬਕਸਾ ਵੀ ਮੇਰੇ ਕੋਲ ਉਹਨੇ ਫੜ ਲਿਆ ਆਧਾਰ ਕਾਰਡ ਵੀ ਮੇਰੇ ਕੋਲ ਉਹਨੇ ਲਿਆ ਤੇ ਸਰ ਮੁੜ ਕੇ ਆਧਾਰ ਕਾਰਡ ਤਾਂ ਦੇਖਾ ਮਸ਼ੀਨ ਬਕਸਾ ਵੀ ਮੇਰਾ ਉਹ ਦੇਖ ਕੇ ਗਿਆ ਮਸ਼ੀਨ ਉਹਦੇ ਕੋਲੇ ਟਿਕ ਟਕ ਘੱਟਣ ਵਾਲੀ ਮੇਰੀ ਹਾਂਜੀ ਉਹਦੇ ਕੋਲੇ ਜਾਂਦੇ ਸਰ ਭਈ ਇਹ ਜੇ ਮੈਂ ਪਹਿਲਾਂ ਆਪਣੇ ਉਹ ਦਾਤਾਂ ਵੀ ਸਾਡੇ ਬੱਸ ਜਲੰਧਰ ਨੂੰ ਚੱਲੀ ਸੀ ਤੋਂ ਤੇ ਬੀਬੀ ਭੈਣ ਸਾਡੀ ਇਥੋਂ ਸਵਾਰੀਆਂ ਲੈ ਕੇ ਉਹ ਬੈ ਗਈ ਬਾਹਰੋਂ ਤੇ ਜਦੋਂ ਸਾਡੇ ਕਨੈਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਕਿ ਕਿੱਥੇ ਜਾਣਾ ਉਹਨਾਂ ਨੇ ਕਿਹਾ ਅਸੀਂ ਉਮਰਪੁਰੇ ਜਾਣਾ ਇਹਨੇ ਕਿਹਾ ਭੈਣ ਜੀ ਆਪਾਂ ਉਮਰਪੁਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਗੜਿਆ ਲੋ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸ ਪੇ ਬਗਾਂਡਿਆ ਵੀ ਮੈਂ ਤੇਰੀ پاਗਲਵਾ ਦੂੰਗੀ ਮੈਂ ਤੇਰੇ ਸ਼ਿਖਰ ਤੇ ਮਾਰੂੰਗੀ ਉਹ ਕਰੂੰਗੀ ਤੇ ਲਾਗੋ ਸਵਾਰੀਆਂ ਨੇ ਵੀ ਸਗੋਂ ਕਹਾਂ ਵੀ ਬੀਬੀ ਤੂੰ ਗਲਤ ਆ ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿਸੀ ਸਾਜ ਜਿਆ ਕੀ ਆ ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ 8-10 ਬੰਦੇ ਛੱਤ ਕੇ 8-10 ਬੰਦੇ ਛੱਤ ਕੇ ਤੇ ਸਾਡੇ ਕਨੈਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ ਜੇ ਉੱਥੇ ਸਵਾਰੀਆਂ ਤੇ ਆਮ ਪਬਲਿਕ ਦੇ ਮੁੰਡੇ ਨੂੰ ਨਾ ਛਡਾਵੇ ਉਹ ਸਾਰਾ ਦਾ ਵੀ ਪਤਾ ਨਹੀਂ ਇਹਦਾ ਕਿ ਨਾਲ ਨੁਕਸਾਨ ਹੁੰਦਾ ਤੇ ਅਸੀਂ ਦੇ ਇਹੋ ਬੈਂਤੀ ਮੁੜ ਕੇ ਆਪਾਂ ਚੌਂਕੀ ਚ ਗਏ ਆ ਤੇ ਚੌਂਕੀ ਵੇਖੋ ਜੋ ਸਾਹਮਣੇ ਮਾਰਿਓ ਕੈਮਰਾ ਬੇਰੇ ਵੀਰ ਸਾਨੂੰ 1 ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ ਉਹ ਭਾਲਣ ਤੇ ਬਾਦ ਸਾਨੂੰ ਤੁਸੀਂ ਉੱਥੇ ਚਲ ਜਾਓ ਫੈਲਾ ਕਰ ਦੋ ਇਹ ਬੜਾ ਵਾ ਹਾਂਜੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਦੇ ਬਾਦ ਆ ਫਿਰ ਅਸੀਂ ਥੱਲੇ ਆ ਗਏ ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆਜੋ ਪਸਾ ਜਾਮ ਕੀਤਾ ਪਸਰਡ ਜਾਮ ਕੀਤਾ ਤੁਸੀਂ ਹੜਤਾਲ ਕੀਤੀ ਇਸ ਰੋਡ ਦੇ ਵਿੱਚ ਹੜਤਾਲ ਕੀਤੀ ਜੀ ਅਸੀਂ ਮਜਬੂਰ ਹੋ ਕੇ ਜਦੋਂ ਸਾਡੀ ਕਿਸੇ ਨੇ ਪੁਲਿਸ ਨੇ ਵੀ ਨਹੀਂ ਸੁਣੀ ਤੇ ਨਾ ਕੋਈ ਅੱਗੇ ਪਿੱਛੇ ਹੋਣ ਸਾਨੂੰ ਸਾਡੇ ਜੀ ਆਮ ਸਾਹਿਬ ਆਏ ਹੀ ਉਹਨਾਂ ਨੂੰ ਸਿਟੀ ਥਾਣੇ ਬੁਲਾਇਆ ਉਹਦੇ ਬੰਦਾ ਜੀ ਆਮ ਸਾਹਿਬ ਕਹਿ ਕੇ ਗਏ ਆ ਵੀ ਤੁਸੀਂ ਰਸਤਾ ਹਾਂਜੀ ਚੌਂਕੀ ਸਵੇਰ ਦੀ ਖੁੱਲੀ ਆ ਇਹੋ ਸਾਨੂੰ ਜ਼ਿਆਦਾ ਦੁੱਖ ਆਉਣ ਡਿਆ ਸਾਨੂੰ ਉੱਥੇ ਭਾਲਿਆ ਛੜਿਆ ਘੰਟਾਂ ਰਸਮੈਂਟ ਕਰਦੇ ਰਹੇ ਆ ਉਹਦੇ ਬਾਅਦ ਹੁਣ ਸਾਨੂੰ ਪਤਾ ਨਹੀਂ ਸਿਟੀ ਥਾਣੇ ਜੀ ਆਮ ਸਾਹਿਬ ਆਏ ਆ ਉਧਰ ਨੂੰ ਲੈ ਗਏ ਆ ਇਹ ਨਲੀਮਲੀ ਪੁਨਸਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ ਰੈਣੀ ਮਲੀ ਸਾਸੇ ਆ ਸਾਡੇ ਨਾਲ ਕੁਛ ਇੱਕ ਘੰਟਾ ਡੇਢ ਪਹਿਲਾਂ ਕੋ ਬਸ ਆਪਣੀ ਪੁਰੀ ਆ ਜਲੰਧਰ ਵਾਸਤੇ ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਰਕਾਰ ਰਹੀ ਸੀ ਉਹਦੇ ਨਾਲ ਕੋਈ ਦੋ ਚਾਰ ਮੇਰਾ ਖਲੋਦਾ ਨੰਨੀ ਮਾਰਾ ਇਹਦੇ ਘਰ ਦੇ ਬੰਦੇ ਜਾਂ ਕੋਣੀ ਨਾਲ ਮੜੇ ਉਹ ਕੋਈ ਕਲੈਕਟਰ ਦੇ ਨਾਲ ਤਾਂ ਠਾਕੁਰ ਕੋ ਝਗੜਾ ਹੋਇਆ ਮਾੜਾ ਮੋਟਾ ਇੱਕ ਗੱਲਬਾਤ ਕੋ ਉਤਰ ਜਾਣ ਤੋਂ ਉਹ ਬੰਦੇ ਜਿਹੜੇ ਕਲੈਕਟਰ ਸਾਡੇ ਤੇ ਗੱਲ ਪੈ ਗਏ ਆ ਉਹਨਾਂ ਨੇ ਕਨੈਕਟਰ ਦੀ ਪੱਗ ਲਾਤੀ ਨੂੰ ਸੱਟਾਂ ਲਾਈਆਂ ਕਰ ਦਿੱਤੀ ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰੋ ਉਹਨਾਂ ਤੇ ਕਰੋ ਤੇ ਪ੍ਰਸ਼ਾਸਨ ਪਤਾ ਨਹੀਂ ਇਥੋਂ ਗਾਮਸ਼ਾ ਹੋਵੇ ਜਾਂ ਕਿੱਧਰ ਨਟਕਿਆ ਜਾਂ ਉਹਨਾਂ ਕੋਈ ਲੈਣ-ਦੇਣ ਕਰ ਲਿਆ ਜਾਦਾ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਜੇਕਰ ਇਹਨੂੰ ਅੱਜ ਇਸੇ ਤੇ ਕਾਰਵਾਈ ਨਾ ਹੋਈ ਇਹਨਾਂ ਤੇ ਪਰਚਾ ਦਰਜ ਨਾ ਹੋਇਆ ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਂਗੇ ਬਿਲਕੁਲ ਸਾਨੂੰ ਜਾਂ ਸਾਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਪਾਸੇ ਸਾਡੇ ਬੰਦ ਕਰ ਦੇ ਜੇਕਰ ਇਹਦਾ ਹੱਲ ਕੋਈ ਨਾ ਹੋਇਆ ਇਹ ਨਹੀਂ ਮਤ ਕਰਾਂਗੇ ਜਦੋਂ ਮੈਨੂੰ ਬਾਰ-ਬਾਰ ਪੁੱਛਿਆ ਕਿ ਮੈਂ ਉਮਰਪੁਰੇ ਵਾਲੀ ਬੱਸ ਆ ਇਹਦੇ ਉੱਪਰ ਉਮਰਪੁਰੇ ਉਤਰਨਾ ਆ ਮੈਂ ਚੜ ਜਾ ਐਨੇ ਮੈਨੂੰ ਆਪ ਹੀ ਕਿਹਾ ਕਿ ਹਾਂ ਤੁਸੀਂ ਚੜ ਜੋ ਕੋਈ ਨਹੀਂ ਮੈਂ ਉਤਾਰ ਦੂੰਗਾ ਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਪੁਹਾਰਾ ਚੌਕ ਲੱਗ ਗਿਆ ਇਹ ਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਆ ਸੀ ਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ ਇਹਨੇ ਮੈਨੂੰ ਨਾਲ ਹੀ ਕਹਿ ਤਾਂ ਕਹਿੰਦਾ ਤੂੰ ਟਾਈਮ ਖਰਾਬ ਕਰਨ ਵਾਸਤੇ ਚੜ ਗਈਆਂ ਚੱਲ ਉਤਰ ਇੱਥੇ ਹੀ ਮੈਂ ਨਹੀਂ ਖੰਣਾ ਹੈਗਾ ਇੱਥੇ ਕੋਈ ਸਟਾਪ ਨਹੀਂ ਹੈਗਾ ਉਮਰਪੁਰਾ ਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ ਮੈਂ ਕਿਹਾ ਕਿ ਮੇਰੇ ਕੋਲ ਤੇ ਟਿਕਟ ਲੈ ਲਓ ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਵਾਂਗੀ ਬੱਸ ਸਟੈਂਡ ਫੇਰ ਤੇ ਆਂਦਾ ਮੈਨੂੰ ਨਹੀਂ ਪਤਾ ਚੱਲ ਉਤਰ ਤੇ ਇਹਨੇ ਬੱਸ ਰੋਕੀ ਵੀ ਨਹੀਂ ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੋੜਤਾ ਉਧਰੋਂ ਮੇਰੇ ਪਿੱਛੇ ਹਸਬੰਦ ਵੀ ਆ ਰਹੇ ਸੀ ਬੱਸ ਸਟੈਂਡ ਤੋਂ ਹੀ ਉਹ ਵੀ ਤੁਰ ਕੇ ਆ ਰਹੇ ਸੀ ਤੇ ਉਹਨਾਂ ਨੇ ਮੁੜ ਕੇ ਇਹਨੂੰ ਪੁੱਛਿਆ ਕਿ ਕੀ ਗੱਲ ਸੁੱਟਣ ਕਿ ਢਿਆਂ ਵਾ ਇਦਾਂ ਕੋ ਬੋਲਣ ਲਿਆ ਤੇ ਉਹ ਅੱਗੇ ਇਹਨਾਂ ਤੇ ਵੀ ਹੱਥੀ ਪੈ ਗਿਆ ਪਹਿਲਾਂ ਉਂਗਲ ਤੇ ਦੰਦੀ ਵਾਰ ਦਿੱਤੀ ਇਹਨਾਂ ਨੇ ਤੇ ਮੁੜ ਕੇ ਇਹਨਾਂ ਦੀ ਪੱਗ ਲਾਤੀ ਤੇ ਫਿਰ ਉੱਥੇ ਕੋਈ ਜਨੇੰਗ ਬੱਠੇ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਬਾਗੂ ਕੇ ਥੱਲੇ ਸੁੱਟੀ ਆ ਤੇ ਉਹਨਾਂ ਨੇ ਫਿਰ ਇਹਨੂੰ ਜੜਾ ਕੰਡਕਟਰ ਹੀ ਉਹਨੂੰ ਕੁੱਟਣ ਪਏ ਸਾਰੇ ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ ਤੇ ਬਾਅਦ ਚ ਮੇਰੇ ਹਸਬੰਦ ਨੂੰ ਇਹਨਾਂ ਨੇ ਬਹੁਤ ਮਾਰਿਆ ਮੈਨੂੰ ਵੀ ਇਹਨਾਂ ਨੇ ਧੱਕਾ ਦਿੱਤਾ ਬਾਰ ਬਾਰ ਬਾਰੀ ਬੜੀ ਜ਼ੋਰ ਦੀ ਮਾਰੀ ਇਹਨੇ ਕੰਡਕਟਰ ਨੇ ਮੇਰੇ ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਮੇਰੀ ਬਾਹ ਤੇ ਤੇ ਇੱਕ ਮੇਰੇ ਇੱਥੇ ਗੋਡੇ ਤੇ ਲੱਗੀ ਹੋਈ ਆ ਤੇ ਇੱਕ ਸਿਰ ਤੇ ਬਹੁਤ ਲੱਗੀ ਆ ਜਾਨੀ ਹੈ ਕਿ ਜੇ ਬੱਸਾਂ ਸਟਾਪੇਜ ਹੈਗੇ ਆ ਤੇ ਇਹਨਾਂ ਨੂੰ ਤਾਰ ਕੇ ਜਾਣਾ ਚਾਹੀਦਾ ਵਾ ਤੇ ਜਾਂ ਤਾਂ ਪਹਿਲਾਂ ਚੜਾਣ ਹੀ ਨਾ ਤੇ ਜੇ ਤੁਸੀਂ ਚੜਾਇਆ ਹੀ ਆ ਉਮਰਪੁਰੇ ਵਿੱਚ ਤੇ ਬੱਸ ਖਲੋ ਹੀ ਸਕਦੀ ਜੇ ਪੁਹਾਰਾ ਚੌਂਕ ਤੇ ਖਲਾਰੀ ਇਹਨੇ ਇਹ ਮੁੱਦਾ ਜਿਹੜਾ ਸਿਰਫ ਆਧਾਰ ਕਾਰਡ ਨੂੰ ਲੈ ਕੇ ਚੱਲਿਆ ਹੋਇਆ ਹਾਂਜੀ ਆਧਾਰ ਕਾਰਡ ਨੂੰ ਲੈ ਕੇ ਹੀ ਚੱਲਿਆ ਆ ਇਹ ਕੀ ਕਹਿੰਦੇ ਆਧਾਰ ਕਾਰਡ ਨਹੀਂ ਚੱਲਣਾ ਨਹੀਂ ਚੱਲਣਾ ਤੇਰਾ ਆਧਾਰ ਕਾਰਡ ਜੇ ਆਪਾਂ ਉਤਾਰਨਾ ਤੇ ਅਸੀਂ ਇੱਥੇ ਤੈਨੂੰ ਨਹੀਂ ਤਾਰਨਾ ਉਮਰਪੁਰੇ ਤੇ ਜੇ ਜ ਤੁਸੀਂ ਪੈਸੇ ਦਿੰਦੇ ਸੀ ਟਿਕਟ ਦਿੰਦੇ ਸੀ ਇਹਨਾਂ ਨੂੰ ਤੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਸਰ ਕਿ ਤੁਸੀਂ ਡਬਲ ਟਿਕਟ ਲੈ ਲਓ ਤੇ ਕਹਿੰਦੇ ਸੀ ਕਿ ਤਾਂ ਚੱਲ ਤਰਦੀ ਉਹ ਬਹੁਤ ਰਫ ਬੋਲਿਆ ਤੇਨੇ ਧੱਕਾ ਦੇ ਕੇ ਪਹਿਲਾਂ ਮੇਰੇ ਸਿਰ ਤੇ ਬਾਰੀ ਮਾਰੀ ਹੋਈ ਆ ਤੇ ਬਾਅਦ ਵਿੱਚ ਇਹਨੇ ਮੈਨੂੰ ਥੱਲੇ ਧੱਕਾ ਦਿੱਤਾ ਆ ਤੇ ਉਦੋਂ ਮੇਰੇ ਗੋਡੇ ਤੇ ਥੱਲੇ ਸੜਕ ਦੇ ਨਾਲ ਮੇਰੇ ਗੋਡੇ ਤੇ ਸੱਟ ਲੱਗ ਗਈ ਹੋਈ ਮੈਂ ਕਿੰਨੀ ਮਵਾਜਾ ਮਾਰੀਆਂ ਕਿ ਦੱਸੋ ਮੈਂ ਪੁਛ ਕੇ ਚੜੀ ਆ ਕਿ ਨਹੀਂ ਤੇ ਸਾਰਿਆਂ ਨੇ ਕਿਹਾ ਕਿ ਹਾਂ ਤੈਨੂੰ ਕੁੜੀ ਪੁਛ ਕੇ ਚੜੀ ਆ ਪੁਛ ਕੇ ਚੜੀ ਆ ਤੇ ਉਹਨੇ ਕੋਈ ਸੁਣਵਾਈ ਨਹੀਂ ਕੀਤੀ ਬਈ ਡਰਾਈਵ ਕਨੈਕਟਰ ਨੇ ਨਹੀਂ ਕਨੈਕਟਰ ਨੇ ਕੋਈ ਸੁਣਵਾਈ ਨਹੀਂ ਕੀਤੀ ਉਹ ਅੱਗੋਂ ਬਹੁਤ ਗੰਦਾ ਬੰਦਾ ਸੀ ਉਹਨੇ ਬਹੁਤ ਮਾਰਿਆ ਅੱਗੋਂ ਸਾਨੂੰ ਦੋਨਾਂ ਨੂੰ ਠੀਕ ਹੈ ਪਰ ਜਿਹੜਾ ਰੋਡਵੇ ਦੀ ਬਾਤ ਨੂੰ ਲੈ ਕੇ ਮੁੱਦੇ ਨੂੰ ਅੱਜ ਜਿਹੜਾ ਲੜਾਈ ਝਗੜਾ ਚੱਲਿਆ ਵਾ ਤੇ ਦੋਨਾਂ ਧਰਾਂ ਵਿੱਚ ਲੜਾਈ ਕਾਫੀ ਚੱਲੀ ਹੈ ਇਸ ਬਰਤੀ ਕੀ ਕਹਿਣਾ ਚਾਹੁੰਦੇ ਜੀ ਦੇਖੋ ਜੀ ਸਰਕਾਰ ਦੇ ਆਧਾਰ ਕਾਰਡ ਚਲਾਇਆ ਵਾ ਉਹ ਸਾਰੀਆਂ ਬਸਾਂ ਵਿੱਚ ਚੱਲਦਾ ਵਾ ਮੇਰੀ ਇਹ ਵਾਈਫ ਆ ਇਹ ਬਸ ਸਟੈਂਡ ਤੋਂ ਬੈਠੀ ਆ ਜੀ ਬਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਬੁਰੇ ਚੌਂਕ ਉਤਰਨਾ ਵਾ ਉਹਨਾਂ ਨੇ ਕਿਹਾ ਚ ਚੜਜੋ ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਨੇ ਉਹਨਾਂ ਨੇ ਕਿਹਾ ਬੱਸੇ ਚੜਜੋ ਇਹ ਚੜ ਗਈ ਆ ਫਰਾ ਚੌਂਕ ਪਹੁੰਚਦੇ ਆਂ ਇਹਨੇ ਆਪਣਾ ਧਾਰ ਘਟ ਦਿੱਤਾ ਉਹਨਾਂ ਨੂੰ ਕਿਵੇਂ ਉਮਰਬੁਰੇ ਚੌਂਕ ਲਾ ਰਹੇ ਹੋ ਉਹਨੇ ਪਹਿਲਾਂ ਧਾਰ ਘਟ ਚੁੱਕੇ ਪਰ ਮਾਰਿਆ ਕਿ ਤੂੰ ਇੰਨੀ ਲੱਗੇ ਜਾਣਾ ਤੇਰਾ ਧਾਰ ਘਟ ਨਹੀਂ ਚੱਲਣਾ ਫਿਰ ਇਹਨੇ ਕਿਹਾ ਮੇਰੇ ਤੋਂ ਪੈਸੇ ਲੈ ਲਓ ਪੈਸੇ ਦੇ ਲੈ ਕੇ ਨਾ ਦਿੱਲੀ ਜਾਣਾ ਉੱਥੇ ਜਾਣਾ ਇਹਨੇ ਦੂਰ ਜਾਣਾ ਤੂੰ ਰਾਤ ਸਵਾਈ ਚੜ ਕੇ ਬੈ ਗਈਆਂ ੱਟਕੇ ਮਰੇ ਆ ਤੇ ਬਾਹ ਦੇ ਵੇਖੋ ਕਿੰਨੀ ਛੱਟ ਲੱਗੀ ਮੱਥਾ ਵੱਜਾਦ ਨਾ ਬਾਰੀ ਕਪੜੇ ਵੀ ਪਾੜ ਗਏ ਨਾ ਧੱਕੇ ਇੰਨੇ ਮਾਰੇ ਆ ਫਿਰ ਇਹਨੂੰ ਕਹਿੰਦੇ ਕਿ ਬਾਦਸ਼ਲੁਕੀ ਇੰਨੀ ਕੀਤੀ ਇਦਨਾ ਕਿਸ ਹਿਸਾਬ ਕੋਈ ਨਹੀਂ ਆ ਤੂੰ ਹੀ ਦੇ ਸਕਦਾ ਜੇ ਵੀਡੀਓ ਦੇ ਵਿੱਚ ਕਿੱਦਾਂ ਰਗਣਾ ਲੱਗੀਆਂ ਤੇ ਭੈਣ ਜੀ ਉਹਨਾਂ ਨੂੰ ਲੈ ਜਾਣਾ ਕਿੱਥੇ ਹੀ ਭਲਾ ਇਹਨਾਂ ਨੇ ਉਮਰਪੁਰੇ ਚੌਂਕ ਉਤਰਨਾ ਹੈ ਪਰ ਆਪ ਵੱਲ ਫੋਰਾ ਚੌਕ ਜਿੱਥੇ ਮੈਂ ਵੀ ਤੁਰਿਆ ਹੁੰਦਾ ਬਿਆਹ ਹਮਗਰੀ ਤੇ ਮੈਂ ਜਦੋਂ ਵੇਖਿਆ ਤੇ ਕਨੈਕਟਰ ਇਹਨੂੰ ਧੱਕੇ ਮਾਰ ਕੇ ਬਸ ਤੋਂ ਥੱਲੇ ਲਾਉਣ ਰਿਆ ਸੀ ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ ਤੁਸੀਂ ਧੱਕੇ ਕੋ ਮਾਰ ਰਹੇ ਜੀ ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਤੀ ਮੈਨੂੰ ਵੀ ਕੁੱਟਾ ਡਾਪੇ ਮੇਰੇ ਆ ਬੈਗ ਮਾਰਿਆ ਇੱਥੇ ਵੀ ਮਾਰਿਆ ਖੂੰਗਲ ਦੰਨੀਆਂ ਵਟਵਟ ਖਾ ਗਿਆ ਮੇਰੀ ਸਾਰੀ ਫਿਰ ਉੱਥੇ ਜਿਹੜੇ ਲੋਕਾ ਅਸੀਂ ਜਿਹੜੋ ਮੇਰੀ ਪੱਗ ਲਾਈ ਉੱਥੇ ਜਥੇਬੰਦੀਆਂ ਹੀ ਕੋਈ ਉਹਨਾਂ ਨੇ ਫਿਰ ਉਹਨਾਂ ਨੂੰ ਜਥੇਬੰਦੀ ਕਿਹੜੀਆਂ ਸੀ ਨਿਹੰਗ ਜਥੇਬੰਦੀਆਂ ਹੁਣ ਮੈਨੂੰ ਪਤਾ ਨਹੀਂ ਉੱਥੇ ਭੀੜ ਜ਼ਿਆਦਾ ਸੀ ਉੱਥੇ ਲੋਕ ਇਕੱਠੇ ਹੋ ਗਏ ਜਦੋਂ ਮੇਰੀ ਪੱਗ ਲਾਈ ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ ਮੈਂ ਮੈਂ ਹਰ ਕੁ ਦੁਨੀਆਂ ਵੜ ਵੜ ਉਂਗਲਾਂ ਵੀ ਖਾ ਕੇ ਮੋਟਾ ਵੀ ਮੇਰਾ ਤੋੜਦਾ ਬੈਗ ਮਾਰਿਆ ਮੇਰੇ ਬਹੁਤ ਹੈ ਫਿਰ ਮੇਰੇ ਜਨਾਨੀ ਦੇ ਵੀ ਰਗੜਾ ਲਾਈਆਂ ਉਹਦਾ ਵੀ ਮੱਥਾ ਮਾਰਿਆ ਸਾਡੇ ਦੋਵਾਂ ਜੀਆਂ ਨੂੰ ਕੁੱਟ ਮਾਰ ਦਿੱਤੀ ਆਧਾਰ ਕੜਵਾ ਬਸ ਵਾਲੇ ਚ ਚਲਾਉਂਦੇ ਕਿਉਂ ਨਹੀਂ ਪਏ ਜੇ ਸਰਕਾਰ ਨੇ ਫ੍ਰੀ ਕੀਤੇ ਤੇ ਕਹਿੰਦੇ ਕਿ ਤੁਹਾਨੂੰ ਇੰਨਾ ਲੱਗੇ ਨਹੀਂ ਤਾਂ ਨਾਲ ਜੀ ਦੂਰ ਜਾਣਾ ਫਿਰ ਤੁਹਾਡਾ ਆਧਾਰ ਕੜ ਚੱਲਦਾ ਵੋ ਠੀਕ ਹੈ ਸਰਕਾਰ ਸਾਰੀ ਸੁਵਿਧਾ ਦੇ ਰਹੀ ਬਸ ਥਾਣੇ ਨਹੀਂ ਨਹੀਂ ਹੋਣਗੇ ਥਾਣੇ ਨਹੀਂ ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ ਇਸਾਹ ਇਹੋ ਚੋਨੇ ਜੋ ਵੇਖੋ ਇਧਰ ਹਾਲਾਤ ਵੇਖੋ ਘਰ ਜਾਂਦੇ ਕੀ ਹਾਲਾਤ ਕੀਤੇ ਆ ਵੇਖੋ ਇਧਰ ਮੇਰਾ ਵੀ ਇਧਰ ਮੂੰਹ ਤੇ ਬੈਗ ਮਾਰ ਕੇ ਮੂੰਹ ਖਰਾਬ ਕਰਤਾ ਸਰਾ ਉਹਦਾ ਵੀ ਮੱਥਾ ਪਾੜਤਾ ਸਰਾ ਠੀਕ ਹੈ ਵੇਖੋ ਜੀ ਮੇਰੀ ਤੇ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਹੱਟਣਾ ਠਕਾਇਆ ਹੋਰ ਕਿਸਨਾ ਨਾ ਹੋਵੇ ਤਾਂ ਪੁਲਿਸ ਇੱਥੇ ਵੱਲ ਧਿਆਨ ਦਿੱਤਾ ਜਾਵੇ ਕਿਉਂਕਿ ਮਨ ਲੋ ਉਹ ਤੇ ਜਨਾਨੀ ਹੈ ਜਿਹੜਾ ਛੋਟਾ 4 ਸਾਲ ਦਾ ਬੇਟਾ ਮੇਰਾ ਤੇ ਬਮਾਰੋ ਅੱਗੇ ਨਹੀਂ ਆ ਤੂੰ ਬਸਾਂ ਜੋ ਧੱਕੇ ਮਾਰ ਮਰ ਲਾ ਰਹੇ ਦੋਵੇਂ ਜਣੇ ਆ ਕੇ ਬੈ ਗੇ ਮੇਰੇ ਨੂੰ ਪੱਗ ਲਾ ਦਿੱਤੇ ਇਹਨਾਂ ਨੇ ਕਾਹ ਨੂੰ ਸਾਫ ਦਵਾਉਂ